ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ P B ਸਤੱਤਰ ਸਟੱਡੀ ਪੁਆਇੰਟ ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਵਾਰ-ਵਾਰ ਕਮੈਂਟਾਂ ਦੇ ਵਿੱਚ ਅਪ੍ਰੈਂਟਿਸਸ਼ਿਪ ਸਾਥੀ ਪੁੱਛ ਰਹੇ ਨੇ ਕਿ ਅਪ੍ਰੈਂਟਿਸਸ਼ਿਪ ਪੋਰਟਲ ਤੇ ਰਜਿਸਟ੍ਰੇਸ਼ਨ ਕਰਨਾ ਜ਼ਰੂਰੀ ਹੈ, ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਹਨ, ਪੂਰੀ ਜਾਣਕਾਰੀ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਦੇਵਾਂਗੇ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਗੱਲ ਕਰ ਲਈਏ ਸਾਥੀ ਜਿਨ੍ਹਾਂ ਦਾ ਕਿ ਅਪ੍ਰੈਂਟਿਸਸ਼ਿਪ ਸਾਥੀ ਨੇ, ਜਿਨ੍ਹਾਂ ਨੇ ਪੇਪਰ ਦਿੱਤਾ ਸੀਗਾ, ਜਿਨ੍ਹਾਂ ਦੇ ਵਧੀਆ ਮਾਰਕਸ ਆਏ ਹਨ, ਜਿਨ੍ਹਾਂ ਨੂੰ ਡੀਵੀ ਲਈ ਬੁਲਾਇਆ ਗਿਆ ਹੈ ਜਾਂ ਜਿਹੜੇ ਮੈਰਿਟ ਲਿਸਟ ਵਿੱਚ ਆਏ ਹਨ, ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ, ਕਾਫੀ ਦੋਸਤਾਂ ਦਾ ਮੈਸੇਜ ਆਏ ਸੀਗੇ ਕਿ ਸਰ, ਜਿਹੜੇ ਕਿ ਅਪ੍ਰੈਂਟਿਸਸ਼ਿਪ ਪੋਰਟਲ ਆਈਡੀ ਬਣਾਉਣੀ ਹੈ, ਉਹ ਡੀਵੀ ਦੇ ਵਿੱਚ ਚਾਹੀਦੀ ਹੈ ਜੀ? ਨਹੀਂ ਦੋਸਤੋ, ਉਹ ਤੁਹਾਨੂੰ ਡੀਵੀ ਦੇ ਵਾਸਤੇ ਨਹੀਂ ਚਾਹੀਦੀ। ਤੁਸੀਂ ਪਹਿਲਾਂ ਇੱਕ ਵਾਰੀ ਆਪਣੀ ਵੈਰੀਫਿਕੇਸ਼ਨ ਹੀ ਕਰਵਾਓ। ਵੈਰੀਫਿਕੇਸ਼ਨ ਤੋਂ ਬਾਅਦ ਫਿਰ ਅਪ੍ਰੈਂਟਿਸਸ਼ਿਪ ਪੋਰਟਲ ਤੇ ਤੁਹਾਨੂੰ ਇਹ ਆਈਡੀ ਬਣਾਉਣੀ ਜ਼ਰੂਰੀ ਹੋਵੇਗੀ ਜੀ। ਜਦੋਂ ਤੁਹਾਡੀ ਜੁਆਇਨਿੰਗ ਹੋਏਗੀ, ਜੁਆਇਨਿੰਗ ਸਮੇਂ ਹੀ ਤੁਹਾਡਾ ਜਿਹੜਾ ਕਿ ਕੰਟਰੈਕਟ ਸਾਈਨ ਹੋਵੇਗਾ, ਕੰਟਰੈਕਟ ਸਾਈਨ ਹੋਵੇਗਾ, ਉਸ ਟਾਈਮ ਤੁਹਾਨੂੰ ਇਸ ਆਈਡੀ ਦੀ ਲੋੜ ਪਵੇਗੀ। ਉਸ ਤੋਂ ਪਹਿਲਾਂ ਇਹ ਆਈਡੀ ਦੀ ਲੋੜ ਨਹੀਂ ਹੈ। ਤਾਂ ਕਾਫੀ ਦੋਸਤ ਨੇ ਜਿਹੜੇ ਪੰਗੇ ਲੈ ਰਹੇ ਨੇ ਜੀ ਆਈਡੀ ਬਣਾਉਣ ਦੇ ਵਿੱਚ, ਉਹਨਾਂ ਨੂੰ ਦਿੱਕਤ ਵੀ ਆ ਰਹੀ ਹੈ ਜੀ, ਪਰ ਉਹਨਾਂ ਨੂੰ ਇਹ ਕੰਮ ਹਾਲੇ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਇੱਕ ਵਾਰੀ ਤੁਹਾਡੀ ਆਈਡੀ ਬਣ ਗਈ ਤਾਂ ਬਾਅਦ ਚ ਐਡਿਟ ਹੋਣਾ ਜਾਂ ਆਪਣੇ ਕੋਈ ਆਧਾਰ ਕਾਰਡ ਨਾਲ K Y C related ਕੋਈ ਆ ਗਈ ਪ੍ਰੋਬਲਮ ਆ ਗਈ, ਤਾਂ ਉਸ ਨੂੰ ਫਿਰ ਪ੍ਰੋਬਲਮ ਨੂੰ ਸੋਲਵ ਕਰਨ ਦੇ ਲਈ ਆਪਾਂ ਤੁਹਾਨੂੰ ਕਿਸੇ ਗਵਰਨਮੈਂਟ I T I ਵਿੱਚ ਜਾ ਕੇ ਸੰਪਰਕ ਕਰਨਾ ਪਵੇਗਾ। ਤੋ ਬਿਹਤਰ ਇਹ ਹੀ ਹੈ ਕਿ ਤੁਸੀਂ ਆਪਣੀ ਆਈਡੀ ਹਾਲੇ ਤੱਕ ਕ੍ਰੀਏਟ ਨਾ ਕਰੋ। ਕਰਨਾ ਚਾਹੁੰਦੇ ਹੋ ਤੁਸੀਂ ਕਰ ਵੀ ਸਕਦੇ ਹੋ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਨਾ ਕਰੋ, ਪਰ ਹਾਲੇ ਤੁਹਾਨੂੰ ਲੋੜ ਨਹੀਂ ਹੈਗੀ। ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਤੁਹਾਨੂੰ ਇਸ ਚੀਜ਼ ਦੀ ਲੋੜ ਨਹੀਂ ਹੈਗੀ। ਸੋ ਸਾਥੀਓ, ਜਦੋਂ ਤੁਸੀਂ ਇਹ ਅਪਲਾਈ ਕਰਨਾ ਹੈ ਤਾਂ ਤੁਸੀਂ ਜੇਕਰ ਕਿਸੇ ਨੂੰ ਨਹੀਂ ਵੀ ਸਮਝ ਆਉਂਦੀ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਅਪ੍ਰੈਂਟਿਸਸ਼ਿਪ ਪੋਰਟਲ ਤੇ ਆਈਡੀ ਕਿਵੇਂ ਬਣਾਉਣੀ ਹੈ, ਤੁਹਾਨੂੰ ਸਾਰੀ ਜਾਣਕਾਰੀ ਅਸੀਂ WhatsApp ਦੇ ਜ਼ਰੀਏ ਦੇ ਦਾਂਗੇ। ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਨੰਬਰ ਦਿੱਤਾ ਹੈ, ਜਾ ਕੇ ਕੰਟੈਕਟ ਕਰ ਸਕਦੇ ਹੋ ਸਾਨੂੰ ਤੁਸੀਂ। ਮੋਬਾਈਲ ਨੰਬਰ ਹੈ ਛਿਆਨਵੇਂ ਚਾਰ ਸੌ ਇਕਾਹਠ ਤੇ ਪੰਦਰਾਂ ਇੱਕ ਸੌ ਚੁਤਾਲੀ। ਹੁਣ ਦੋਸਤੋ, ਗੱਲ ਕਰ ਲਈਏ ਆਪਾਂ ਕਿ ਡੀਵੀ ਲਈ ਕਾਲ ਜਾਂ ਈਮੇਲ ਕਦੋਂ ਆਵੇਗੀ, ਡੀਵੀ ਦੇ ਲਈ ਕਾਲ ਜਾਂ ਈਮੇਲ ਕਦੋਂ ਆਵੇਗੀ। ਸੋ ਦੋਸਤੋ, ਕਾਫੀ ਦੋਸਤਾਂ ਦੇ ਕਮੈਂਟ ਅਤੇ ਫੋਨ ਕਾਲ ਵੀ ਆ ਰਹੀਆਂ ਸੀਗੀਆਂ। ਸੋ ਦੋਸਤੋ, ਅੱਜ ਸੋਮਵਾਰ ਹੈ ਜੀ, ਅੱਜ ਤੇ ਕੱਲ ਦੇ ਵਿੱਚ ਵਿੱਚ ਤੁਹਾਨੂੰ ਈਮੇਲਸ ਅਤੇ ਫੋਨ ਕਾਲ ਵੀ ਆ ਸਕਦੀ ਹੈ ਕਿ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਕਦੋਂ ਹੈ, ਕਿਉਂਕਿ A S S A grade two test mechanic ਇਦਾਂ ਦੀਆਂ ਜਿਹੜੀਆਂ ਕਿ ਵੈਰੀਫਿਕੇਸ਼ਨ ਆਲਰੇਡੀ ਚੱਲ ਰਹੀਆਂ ਹਨ ਅਤੇ ਕੱਲ ਤੋਂ ਜਿਹੜੀ ਕਿ ਏਲਮ ਸੀ ਆਰ ਤਿੰਨ ਸੌ ਬਾਰਾਂ ਬਟਾ ਪੱਚੀ ਦੀ ਕੱਲ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਸਟਾਰਟ ਹੋ ਰਹੀ ਹੈ ਜੀ, ਜਿਹੜੀ ਕਿ ਪੰਜ ਤੋਂ ਛੇ ਤਰੀਕ ਤੱਕ ਚੱਲੇਗੀ ਜੀ। ਸੋ ਆਪਾਂ ਤੁਹਾਨੂੰ ਵੇਖ ਦਿੰਦੇ ਹਾਂ ਜੀ। ਆਹ ਦੇਖ ਲਓ ਦੋਸਤੋ, ਕਮੇਟੀਆਂ ਬਣ ਚੁੱਕੀਆਂ ਨੇ ਜੀ, ਕਮੇਟੀਆਂ ਆਲਰੇਡੀ ਬਣ ਚੁੱਕੀਆਂ ਨੇ। ਬਸ ਕੱਲ ਤੋਂ ਜਿਹੜੀ ਕਿ ਡੀਵੀ ਸਟਾਰਟ ਹੋ ਰਹੀ ਹੈ। ਥੋੜਾ ਜਿਹਾ ਪ੍ਰੋਸੈਸਿੰਗ ਸਿਸਟਮ ਲੈ ਰਿਹਾ ਹੈ। ਆਹ ਦੇਖ ਲਓ ਜੀ, ਕਮੇਟੀਆਂ ਬਣੀਆਂ ਨੇ ਜੀ, ਜਿਹੜੀ ਕਿ ਹਾਂ ਆਹ ਦੇਖ ਲਓ ਦੋਸਤੋ, ਬਾਰਾਂ ਕਮੇਟੀਆਂ ਬਣ ਚੁੱਕੀਆਂ ਨੇ ਜੀ ਅਤੇ ਜਿਹੜੀ ਕਿ ਵੈਰੀਫਿਕੇਸ਼ਨ ਆਹ ਦੇਖ ਲਓ ਛੱਬੀ ਤਰੀਕ ਤੋਂ ਸਟਾਰਟ ਹੈ ਜੀ। ਛੱਬੀ ਤਰੀਕ ਤੋਂ ਵੈਰੀਫਿਕੇਸ਼ਨ ਤੁਹਾਡੀ ਜਿਹੜੀ ਕਿ ਏਲਮ ਤਿੰਨ ਸੌ ਬਾਰਾਂ ਬਟਾ ਪੱਚੀ ਵਾਲੀ ਸਟਾਰਟ ਹੈ ਜੀ। ਸੋ ਦੋਸਤੋ, ਮੈਂ ਫਿਰ ਇੱਕ ਵਾਰੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਤੁਹਾਨੂੰ ਹਾਲੇ ਅਪ੍ਰੈਂਟਿਸਸ਼ਿਪ ਪੋਰਟਲ ਤੇ ਤੁਹਾਨੂੰ ਆਈਡੀ ਬਣਾਉਣ ਦੀ ਹਾਲੇ ਤੱਕ ਜ਼ਰੂਰਤ ਨਹੀਂ ਹੈ ਜੀ। ਜਦੋਂ ਵੀ ਆਈਡੀ ਦੀ ਕੋਈ ਵੀ ਇਨਫੋਰਮੇਸ਼ਨ ਆਈ ਤਾਂ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੱਤੀ ਜਾਵੇਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਆਈਡੀ ਆਲਰੇਡੀ ਪਹਿਲਾਂ ਬਣੀ ਹੋ, ਕਿਵੇਂ ਚੈੱਕ ਕਰਨੀ ਹੈ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਗੂਗਲ ਤੇ ਜਾ ਕੇ ਤੁਸੀਂ ਸਰਚ ਕਰ ਲੈਣਾ ਅਪ੍ਰੈਂਟਿਸਸ਼ਿਪ ਪੋਰਟਲ, ਪਹਿਲੀ ਵੈਬਸਾਈਟ ਖੋਲ੍ਹ ਲੈਣੀ ਹੈ। ਵੈਬਸਾਈਟ ਓਪਨ ਹੋਣ ਤੋਂ ਬਾਅਦ ਲੌਗਇਨ ਤੇ ਜਾਣਾ, ਲੌਗਇਨ ਤੋਂ ਬਾਅਦ ਕੈਂਡੀਡੇਟ ਤੇ ਕਲਿੱਕ ਕਰਨਾ ਤੁਹਾਨੂੰ। ਉਸ ਤੋਂ ਬਾਅਦ ਤੁਹਾਡੇ ਕੋਲ ਇੱਕ ਆਪਸ਼ਨ ਆ ਜਾਏਗੀ ਜੀ, ਲੌਗਇਨ ਐਜ਼ ਅ ਕੈਂਡੀਡੇਟ। ਇੱਥੇ ਤੁਸੀਂ ਆਪਦੀ ਈਮੇਲ ਆਈਡੀ ਭਰਨੀ ਹੈ, ਕੋਈ ਵੀ ਹੋਗੀ ਜੀ, ਤੇ ਥੱਲੇ ਕੈਪਚਾ ਭਰ ਕੇ ਸਬਮਿਟ ਕਰ ਦੇਣਾ ਹੈ ਜੀ। ਸਬਮਿਟ ਕਰਨ ਤੋਂ ਬਾਅਦ ਤੁਹਾਡੇ ਕੋਲ ਪ੍ਰੋਫਾਈਲ ਤੁਹਾਡੀ ਓਪਨ ਹੋ ਜਾਵੇਗੀ। ਠੀਕ ਹੈ ਦੋਸਤੋ। ਤੇ ਦੋਸਤੋ, ਕਾਫੀ ਦੋਸਤਾਂ ਦੇ ਜਿਹੜੇ ਮੈਸੇਜ ਆ ਰਹੇ ਸੀ, ਉਹਨਾਂ ਦਾ ਮੈਂ ਜਵਾਬ ਆਲਰੇਡੀ ਦੇ ਚੁੱਕਿਆ ਹਾਂ ਕਿ ਅਪ੍ਰੈਂਟਿਸਸ਼ਿਪ ਪੋਰਟਲ ਤੇ ਆਈਡੀ ਤੁਹਾਨੂੰ ਡੀਵੀ ਦੇ ਵਿੱਚ ਹਾਲੇ ਤੱਕ ਜ਼ਰੂਰਤ ਨਹੀਂ ਹੈ। ਜਦੋਂ ਤੁਹਾਡੀ ਜੁਆਇਨਿੰਗ ਹੋਏਗੀ ਉਸ ਟਾਈਮ ਹੀ ਤੁਸੀਂ ਇਹ ਆਈਡੀ ਬਣਾਉਣੀ ਹੈ। ਪਹਿਲਾਂ ਵੀ ਤੁਸੀਂ ਬਣਵਾ ਸਕਦੇ ਹੋ ਜੇ ਕਿਸੇ ਨੇ ਬਣਵਾਉਣੀ ਹੈ ਤਾਂ ਜੀ। ਜੇਕਰ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤੁਸੀਂ, ਜਾਂ ਤੁਹਾਡੇ ਕਿਸੇ ਵੀ ਆਈਟੀਆਈ ਦੇ ਡਾਕੂਮੈਂਟਸ ਤੇ ਗ੍ਰੀਨ ਟਿਕ ਨਹੀਂ ਲੱਗਿਆ ਹੋਇਆ, ਤੁਸੀਂ ਸਾਡੇ ਕੋਲ ਵੀ ਗ੍ਰੀਨ ਟਿਕ ਲਗਵਾ ਸਕਦੇ ਹੋ, ਜਿਹੜਾ ਕਿ ਪ੍ਰਿੰਟ ਕਰਕੇ ਤੁਹਾਡੇ ਘਰ ਤੱਕ, ਤੁਹਾਡੇ ਐਡਰੈਸ ਤੱਕ ਭੇਜ ਦਿੱਤਾ ਜਾਵੇਗਾ ਜੀ। ਉਸ ਤੋਂ ਬਾਅਦ ਗੱਲ ਕਰ ਲਈਏ ਜੀ ਪੰਜਾਬ ਰੈਜ਼ੀਡੈਂਸ ਸਰਟੀਫਿਕੇਟ ਦੀ ਜੀ, ਜਿਹੜਾ ਕਿ ਜਨਮ ਤੋਂ ਵਸਨੀਕ ਵਾਲਾ ਚੱਲੇਗਾ, ਘੱਟੋ ਘੱਟ ਪੰਜ ਸਾਲ ਵਾਲਾ ਨਹੀਂ ਚੱਲੇਗਾ। ਤੇ ਜਨਮ ਤੋਂ ਬਣਾਉਣ ਲਈ ਜੇਕਰ ਤੁਹਾਡਾ ਕਿਧਰੇ ਵੀ ਨਹੀਂ ਬਣ ਰਿਹਾ ਤਾਂ ਤੁਸੀਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਸਾਰੇ ਸਾਥੀਆਂ ਦਾ।